ਹਾਂਜੀ ਦੋਸਤੋ, ਤੇ ਅੱਜ ਦੀ ਵੀਡੀਓ ਸਟਾਰਟ ਕਰਨ ਲੱਗੇ ਆਪਾਂ, ਤੇ ਸਵਾਗਤ ਹੈ ਜੀ ਤੁਹਾਡਾ ਆਪਣੇ YouTube ਦੇ ਚੈਨਲ VLOGGINGFORASEELS ਦੇ ਵਿੱਚ। ਤੇ ਉਮੀਦ ਕਰਦੇ ਆ ਕਿ ਤੁਸੀਂ ਸਾਰੇ ਠੀਕ ਹੋਵੋਗੇ ਤੇ ਤੁਹਾਡੇ ਪਰਿੰਦੇ ਵਧੀਆ ਹੋਣਗੇ। ਤੇ ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਜੀ ਇਸ ਬਾਰਿਸ਼ ਦੇ ਮੌਸਮ ਦੇ ਵਿੱਚ ਵੀ ਆਪਣੇ ਪਰਿੰਦਿਆਂ ਦੀ ਕਿਵੇਂ ਸਾਂਭ ਸੰਭਾਲ ਕਰੀਏ। ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰੇ ਕੋਲ ਚਾਰ ਜਾਨਵਰ, ਮਤਲਬ ਚਾਰ ਪਰਿੰਦੇ ਮੇਰੇ ਐਕਸਪਾਇਰ ਹੋ ਗਿਆ, ਠੀਕ ਆ। ਤੇ ਉਹਦੀ ਵਜ੍ਹਾ ਵੀ ਮੈਂ ਦੱਸਦਾ। ਤੇ ਸਭ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ 'ਤੇ ਨਵੇਂ ਆਏ ਆ, ਉਹ ਚੈਨਲ ਨੂੰ Subscribe ਕਰ ਲੈਣ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤਾਂ ਕਿ ਕੋਈ ਗੱਲ ਮਿਸ ਨਾ ਹੋ ਜਾਵੇ, ਤੇ ਵੀਡੀਓ ਨੂੰ ਸਕਿੱਪ ਨਾ ਕਰਿਓ। ਤੇ ਆਪਾਂ ਵੀਡੀਓ ਕਰਨ ਲੱਗੇ ਸ਼ੁਰੂ ਆਪਣੇ ਟੌਪਿਕ 'ਤੇ। ਤੇ ਅੱਜ ਦਾ ਆਪਣਾ ਟੌਪਿਕ ਆ ਵੀ ਆਪਣੇ ਜਿਹੜੇ ਪਰਿੰਦੇ ਆ ਹਨਾ, ਅਸੀਲ ਮੁਰਗੇ ਮੁਰਗੀਆਂ ਨੇ, ਜੋ ਵੀ ਆ ਪੱਠੇ ਪੱਠੀਆਂ ਬੱਚੇ, ਤੇ ਉਹਨਾਂ ਨੂੰ ਬਈ ਹੀਟ ਸਟ੍ਰੋਕ ਅਟੈਕ ਆ ਰਹੇ ਨੇ ਬਹੁਤ ਜ਼ਿਆਦਾ। ਮੇਰੇ ਉਹਦੇ ਨਾਲ ਚਾਰ ਪਰਿੰਦੇ ਮਰ ਗਏ ਆ। ਉਹ ਹੁੰਦਾ ਇਹ ਆ ਕਿ ਜਿਵੇਂ ਕਿ ਹੁਣ ਮੌਸਮ ਹੈਗਾ ਮੀਂਹਾਂ ਵਾਲਾ, ਠੀਕ ਹੈ, ਕਿਤੇ ਕਿਤੇ ਜ਼ਿਆਦਾ ਬਾਰਿਸ਼ਾਂ ਹੋ ਰਹੀਆਂ ਨੇ, ਕਿਤੇ ਕਿਤੇ ਵੀ ਜਮੀ ਸੋਕਾ ਪਿਆ ਹੋਇਆ, ਅਤੇ ਜਿੱਥੇ ਜਿੱਥੇ ਜ਼ਿਆਦਾ ਬਾਰਿਸ਼ਾਂ ਹੋ ਰਹੀਆਂ ਨੇ, ਠੀਕ ਹੈ, ਅਤੇ ਇਹਨਾਂ ਗੱਲਾਂ ਦਾ ਧਿਆਨ ਰੱਖਿਓ ਕਿ ਆਪਾਂ ਤਾਂ ਆਪਦੇ ਹਿਸਾਬ ਨਾਲ ਹੈ ਨਾ, ਆਪਣੇ ਹਿਸਾਬ ਨਾਲ ਖੁੱਡਿਆਂ ਦੇ ਵਿੱਚ, ਕੇਜਸ ਦੇ ਵਿੱਚ ਬੰਦ ਕਰ ਦਿੰਦੇ ਹਾਂ ਰਾਤ ਨੂੰ, ਅਤੇ ਸੁਬਾਹ ਨੂੰ ਉਹ ਐਕਸਪਾਇਰ ਹੋਏ ਮਿਲਦੇ ਆ ਹੈ ਨਾ। ਜਿਵੇਂ ਕਈ ਭਰਾਵਾਂ ਨਾਲ ਹੋਇਆ ਹੋਊਗਾ ਇੱਦਾਂ ਕਿ ਉਹਨਾਂ ਨੂੰ ਸਮਝ ਹੀ ਨਹੀਂ ਆਉਂਦਾ ਵੀ ਕਿਸ ਤਰ੍ਹਾਂ ਮਰੇ ਆ। ਉਹ ਜਮਾਂ ਠੀਕ ਠੀਕ ਤਰ੍ਹਾਂ ਦਾਣਾ ਪਾਣੀ ਖਾਂਦੇ ਆ, ਠੀਕ ਤਰ੍ਹਾਂ ਫਿਰਦੇ ਆ, ਹਾਲਾਂਕਿ ਠੀਕ ਤਰ੍ਹਾਂ ਆਂਡਾ ਵੀ ਦੇਣ ਲੱਗ ਜਾਂਦੀ ਆ ਮੁਰਗੀ, ਠੀਕ ਆ। ਅਤੇ ਇਹ ਹੁੰਦਾ ਐਂ ਆ ਕਿ ਇਹਨਾਂ ਦੇ ਅੰਦਰ ਹੋ ਜਾਂਦੀ ਆ ਗਰਮੀ, ਠੀਕ ਆ। ਜਦੋਂ ਆਪਾਂ ਰਾਤ ਨੂੰ ਕੇਜਸ ਦੇ ਵਿੱਚ ਇਹਨਾਂ ਨੂੰ ਬੰਦ ਕਰਦੇ ਹਾਂ, ਖੁੱਡਿਆਂ ਦੇ ਵਿੱਚ ਡੱਕਦੇ ਹਾਂ, ਠੀਕ ਆ, ਅਤੇ ਉਹਨਾਂ ਅੰਦਰ ਨਾ ਸੂਰਜ, ਜਿਨ੍ਹਾਂ ਖੁੱਡਿਆਂ ਦੇ ਵਿੱਚ, ਜਿਨ੍ਹਾਂ ਕੇਜਸ ਦੇ ਅੰਦਰ ਸੂਰਜ ਦੀ ਰੌਸ਼ਨੀ ਨਹੀਂ ਪੈਂਦੀ, ਉਹ ਕੇਜਸ ਦੇ ਵਿੱਚ ਇਹ ਜ਼ਿਆਦਾ ਮੇਜਰ ਪ੍ਰੋਬਲਮ ਹੈ, ਮੇਜਰ ਹੈਗੀ ਇਹ ਗੱਲ, ਕਿਉਂਕਿ ਖੁੱਡਿਆਂ ਦੇ ਵਿੱਚ ਧੁੱਪ ਨਹੀਂ ਜਾਂਦੀ, ਜਿਹਦੇ ਕਰਕੇ ਬਾਰਿਸ਼ਾਂ ਕਰਕੇ ਹਿਊਮਸ ਬਣ ਜਾਂਦੀ ਹੈ ਖੁੱਡਿਆਂ ਦੇ ਵਿੱਚ। ਤੁਸੀਂ ਵੀ ਅੱਧਾ ਘੰਟਾ ਘੰਟਾ ਬਹਿ ਕੇ ਦੇਖੋ ਖੁੱਡਿਆਂ ਦੇ ਵਿੱਚ, ਤੁਹਾਨੂੰ ਆਰਾਮ ਨਾਲ ਮੁੜਕਾ ਉਹਦੀ ਨਾਲ ਦੀ ਨਾਲ 5-10 ਮਿੰਟ ਬਾਅਦ ਮੁੜਕਾ ਆ ਜਾਣਾ, ਪਸੀਨਾ ਹੈ ਜਿਹੜਾ ਹੈ ਨਾ ਉਹ ਆਉਣਾ ਸ਼ੁਰੂ ਹੋ ਜਾਊਗਾ। ਅਤੇ ਇਹਦਾ ਆਪਾਂ ਇਲਾਜ ਵੀ ਦੱਸਾਂਗੇ। ਅਤੇ ਇਹਦਾ ਬਚਾਅ ਲਈ ਇੱਕ ਹੀਟ ਸਟ੍ਰੋਕ ਨਾਂ ਦੀ ਹੋਮੋਪੈਥਿਕ ਦਵਾਈ ਆਉਂਦੀ ਹੈ, ਠੀਕ ਹੈ। ਇਹ ਆਮ ਮੈਡੀਕਲ ਤੋਂ ਨਹੀਂ ਮਿਲਣੀ, ਕਿਸੇ ਖਾਸ ਮੈਡੀਕਲ ਤੋਂ ਜਾਂ ਉਹ ਮੰਗਵਾ ਕੇ ਦੇਣਗੇ ਅਤੇ ਜਾਂ ਉਹਨਾਂ ਕੋਲ ਕਿਸੇ ਵੱਡੇ ਮੈਡੀਕਲ ਹਾਲ ਤੋਂ ਮਿਲੂਗੀ, ਅਤੇ ਨਾਲ ਮੈਂ ਫੋਟੋ ਵੀ ਲਾ ਦੂੰਗਾ, ਠੀਕ ਹੈ।
ਅਤੇ ਜੇ ਫੋਟੋ ਦੇਖ ਲਈ ਹੋਵੇ ਤਾਂ ਆਪਣੇ ਪਰਿੰਦਿਆਂ ਨੂੰ ਹਫ਼ਤੇ ਦੇ ਵਿੱਚ 3-4 ਵਾਰ ਜ਼ਰੂਰ ਪਿਲਾਓ। ਇਹ ਹੋਮੋਪੈਥਿਕ ਦਵਾਈ ਆ, ਬੂੰਦਾਂ ਵਾਲੀ ਦਵਾਈ ਆ ਇਹ। ਅਤੇ ਇਹ ਕਰਨਾ ਕਿਵੇਂ ਆ? ਪਾਣੀ ਦੇ ਵਿੱਚ ਮਿਕਸ ਕਰਕੇ ਦੇਣੀ ਆ ਇਹ। 10 ਤੋਂ 15 ਬੂੰਦਾਂ ਪਾਓ ਪਾਣੀ ਦੇ ਵਿੱਚ, ਇੱਕ ਪਰਿੰਦੇ ਵਾਸਤੇ ਇਹ 10 ਤੋਂ 15 ਬੂੰਦਾਂ ਬਣੀਆਂ ਨੇਗੀਆਂ। ਅਤੇ ਜੇ ਛੋਟੇ ਪਰਿੰਦੇ ਆ, ਛੋਟੇ ਪੱਠੇ ਪੱਠੀਆਂ ਨੇ 5-5 4-4 ਮਹੀਨੇ ਦੀਆਂ, ਤਾਂ 5 ਤੋਂ 7 ਬੂੰਦਾਂ ਪਾਓ ਇਹਦੀਆਂ ਲਾਜ਼ਮੀ, ਕਿਉਂਕਿ ਮੌਸਮ ਹੀ ਇੱਦਾਂ ਦਾ ਹੋਇਆ ਪਿਆ। ਆਪਾਂ ਕਲੀ ਚੂਨਾ ਜਿਹੜਾ ਉਹ ਸਿੱਟਦੇ ਹਾਂ ਖੁੱਡਿਆਂ ਦੇ ਵਿੱਚ, ਕੇਜਸ ਦੇ ਵਿੱਚ, ਅਤੇ ਫਿਰ ਵੀ ਆਪਣੇ ਪਰਿੰਦੇ ਆ ਜਿਹੜੇ ਐਕਸਪਾਇਰ ਹੋਣੋਂ ਨਹੀਂ ਹਟਦੇ। ਇਹਦਾ ਇੱਕੋ ਹੀ ਇਲਾਜ ਹੈ, ਠੀਕ ਹੈ, ਹੋਮੋਪੈਥਿਕ ਦਵਾਈ ਹੈ ਇਹ। ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਆਪਦੇ ਦੂਸਰੇ ਭਰਾਵਾਂ ਤੱਕ ਵੀ ਇਹ ਵੀਡੀਓ ਪਹੁੰਚੇ, ਕਿਉਂਕਿ ਇਸ ਮੌਸਮ ਦੇ ਵਿੱਚ ਪਰਿੰਦੇ ਬਹੁਤ ਜ਼ਿਆਦਾ ਮਰ ਰਹੇ ਨੇ ਅਤੇ ਕਿਸੇ ਕਿਸੇ ਨੂੰ ਸਮਝ ਵੀ ਨਹੀਂ ਆ ਰਿਹਾ। ਅਤੇ ਇਹ ਵੀ ਮੈਨੂੰ ਕਿਸੇ ਆਪਣੇ ਵੱਡੇ ਭਾਈ ਨੇ ਆਪਾਂ ਨੂੰ ਦੱਸਿਆ ਸੀਗਾ, ਰਾਜਸਥਾਨ ਤੋਂ ਆ ਭਾਈ ਆਪਣਾ, ਅਤੇ ਮੈਂ ਸੋਚਿਆ ਕਿ ਚੱਲ ਤੁਹਾਡੇ ਵੀ ਅੱਗੇ ਵੀਡੀਓ ਸ਼ੇਅਰ ਕਰ ਦਈਏ, ਅਤੇ ਕਿਉਂਕਿ ਇਨਫੋਰਮੇਸ਼ਨ ਸ਼ੇਅਰ ਕਰ ਦਈਏ ਹੈ ਨਾ, ਕਿ ਜਿਹੜੇ ਹੋਰ ਪਰਿੰਦੇ ਆ ਕਿਸੇ ਦੇ ਅੱਗੇ ਨਾ ਐਕਸਪਾਇਰ ਹੋਣ, ਨਾ ਮਰਨ ਤੋਂ ਆਪਾਂ ਬਚਾ ਸਕੀਏ ਆਪਾਂ। ਅਤੇ ਇਹ ਵੀਡੀਓ ਹੈਗੀ, ਠੀਕ ਹੈ, ਆਪਾਂ ਨੂੰ ਬਸ ਇਹੀ ਗੱਲਾਂ ਦਾ ਤੁਸੀਂ ਧਿਆਨ ਰੱਖਣਾ। ਜਿਨ੍ਹਾਂ ਦੇ ਖੁੱਡੇ, ਜਿਨ੍ਹਾਂ ਦੇ ਕੇਜਸ ਹੈ ਨਾ ਗਿੱਲੇ ਹੋ ਰਹੇ ਨੇ, ਉਹਨਾਂ ਨੂੰ ਸਭ ਤੋਂ ਵੱਧ ਇਹ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਹੀਟ ਸਟ੍ਰੋਕ ਜਦੋਂ ਬੰਦੇ ਨੂੰ ਵੀ ਅਟੈਕ ਆਉਂਦਾ ਹੈ ਨਾ, ਤਾਂ ਉਹਦਾ ਵੀ ਪਿਸ਼ਾਬ ਨਿਕਲ ਜਾਂਦਾ। ਅਤੇ ਇੱਕ ਮੈਂ ਵੀ ਆਪਣੇ ਤੜਕੇ ਮਾਦੀ ਦੇਖੀ ਸੀ ਇੱਕ, ਅਤੇ ਉਹਦਾ ਵੀ ਇਸ ਤਰ੍ਹਾਂ ਹੀ ਹੋਇਆ ਹੋਇਆ ਸੀ। ਉਹਦਾ ਜਿਹੜਾ ਪਿਛਲਾ ਹਿੱਸਾ ਸੀਗਾ ਹੈ ਨਾ, ਜਿਵੇਂ ਕਹਿ ਦਈਏ ਭਾਰ ਪਿਆ ਪਿਆ, ਆਪਣੇ ਪਸ਼ੂਆਂ ਦੇ, ਵੱਡੇ ਪਸ਼ੂਆਂ ਦੇ ਵੀ ਹੋ ਜਾਂਦਾ ਇਹ, ਉਸ ਤਰ੍ਹਾਂ ਚੀਜ਼ ਉਹ ਬਣੀ ਹੋਈ ਸੀਗੀ। ਅਤੇ ਮੈਂ ਵੀਡੀਓ ਬਣਾ ਕੇ ਆਪਣੇ ਭਾਈ ਨੂੰ ਭੇਜੀ ਸੀਗੀ, ਭਰਾ ਨੂੰ ਆਪਣੇ ਨੂੰ, ਰਾਜਸਥਾਨ ਦੇ ਨੂੰ, ਅਤੇ ਉਸ ਨੇ ਇਹ ਮੈਨੂੰ ਸਾਰੀ ਇਨਫੋਰਮੇਸ਼ਨ ਦੱਸੀ ਆ ਵੀ ਕੀ ਕੀ ਇਹਦਾ ਇਲਾਜ ਆ, ਕੀ ਕੀ ਇਹਦਾ ਪਰਹੇਜ਼ ਆ। ਸਭ ਤੋਂ ਪਹਿਲਾਂ ਤਾਂ ਉਸ ਕੇਜ, ਜਿਹੜੇ ਕੇਜਾਂ ਦੇ ਵਿੱਚ ਤੁਸੀਂ ਡੱਕਣੇ ਆ ਜਾਨਵਰ ਆਪਣੇ, ਪਰਿੰਦੇ ਆਪਣੇ ਅਸੀਲ, ਉਹਨਾਂ ਦਾ ਕੇਜ ਆ ਜਿਹੜਾ ਧੁੱਪੇ ਹੋਣ, ਜ਼ਿਆਦਾਤਰ ਧੁੱਪੇ। ਇਸ ਮੌਸਮ ਦੇ ਵਿੱਚ ਜੇ ਧੁੱਪ ਨਿਕਲਦੀ ਆ ਹੈ ਨਾ, ਖੁੱਡਿਆਂ ਨੂੰ ਧੁੱਪ ਜ਼ਰੂਰ ਲਵਾਓ। ਅਤੇ ਜਾਂ ਇਹਦਾ ਇੱਕ ਦੇਸੀ ਇਲਾਜ ਆ, ਜਦੋਂ ਮਿੱਟੀ ਥੱਲੇ ਗਿੱਲੀ ਹੋ ਜਾਂਦੀ ਆ ਹੈ ਨਾ, ਅਤੇ ਉਹਦੇ ਵਿੱਚ ਰਾਤ ਨੂੰ ਜਾਂ ਸਵੇਰੇ ਤੁਸੀਂ ਕਦੋਂ ਵੀ ਸਿੱਟ ਸਕਦੇ ਹੋ, ਜਿਹੜੀ ਆਪਣੀ ਚੁੱਲ੍ਹੇ ਦੇ ਵਿੱਚ, ਜਦੋਂ ਆਪਾਂ ਆਮ ਜਿਹੜੇ ਮਿੱਟੀ ਦੇ ਚੁੱਲ੍ਹੇ ਹੁੰਦੇ ਆ ਹੈ ਨਾ, ਦੇਸੀ ਚੁੱਲ੍ਹੇ, ਜਿਨ੍ਹਾਂ ਦੇ ਵਿੱਚ ਬਾਲਣ ਲੱਗਦਾ, ਪਾਥੀਆਂ ਮੱਚਦੀਆਂ ਹੈ ਨਾ ਗੋਬਰ ਦੀਆਂ, ਅਤੇ ਉਹਦੀ ਜਿਹੜੀ ਸੁਆਹ ਬਣਦੀ ਆ ਹੈ ਨਾ, ਸੁਆਹ ਮਤਲਬ ਰਾਖ, ਸੁਆਹ, ਆਪਣੇ ਇੱਧਰ ਸੁਆਹ ਕਹਿ ਦਿੰਦੇ ਆ ਪੰਜਾਬੀ 'ਚ, ਅਤੇ ਉਹ ਜਿਹੜੀ ਸੁਆਹ ਹੁੰਦੀ ਆ ਉਹਨੂੰ ਤੁਸੀਂ ਖੁੱਡਿਆਂ ਦੇ ਵਿੱਚ ਸਿੱਟੋ, ਕਿਉਂਕਿ ਉਹ ਪਾਣੀ ਨੂੰ ਅਬਜ਼ੋਰਬ ਕਰ ਲੈਂਦੀ ਆ, ਪਾਣੀ ਨੂੰ ਸੋਖ ਲੈਂਦੀ ਆ ਸੁਆਹ। ਅਤੇ ਇਹਦਾ ਬਹੁਤ ਵਧੀਆ ਨੁਸਖਾ, ਮੈਂ ਵੀ ਅੱਜ ਹੀ ਆਪਣੇ ਕੇਜਾਂ ਦੇ ਵਿੱਚ, ਖੁੱਡਿਆਂ ਦੇ ਵਿੱਚ ਸਿੱਟੀ ਆ ਇਹ ਲਿਆ ਕੇ, ਕਿਉਂਕਿ ਆਪ ਆਪਣੇ ਪਿੰਡਾਂ ਦੇ ਵਿੱਚ ਆਪਾਂ ਘਰ ਦੇ ਆਪਣੇ ਬੀਬੀਆਂ ਆਪਣੀਆਂ ਮਚਾਉਂਦੀਆਂ ਨੇਗੀਆਂ ਬਾਲਣ ਵਗੈਰਾ, ਪਾਥੀਆਂ ਵਗੈਰਾ ਮਚਾਉਂਦੀਆਂ ਨੇਗੀਆਂ, ਉਹ ਤੋਂ ਰਾਖ ਜਿਹੜੀ ਬਣਦੀ ਹੈਗੀ ਅਤੇ ਉਹ ਖੁੱਡਿਆਂ ਦੇ ਵਿੱਚ ਲਾਜ਼ਮੀ ਰੱਖੋ। ਵੀਡੀਓ ਨੂੰ ਸਕਿੱਪ ਨਾ ਕਰਿਓ, ਕਿਉਂਕਿ ਇੱਕ ਅੱਧੀ ਗੱਲ ਇਹੋ ਜਿਹੀ ਮਿਸ ਹੋ ਜਾਂਦੀ ਆ, ਫਿਰ ਵੀਡੀਓਆਂ 'ਚ ਕਮੈਂਟ ਆਉਂਦੇ ਨੇ ਕਿ ਵੀ ਸਾਡੇ ਜਾਨਵਰ ਮਰਨੋਂ ਨਹੀਂ ਹਟੇ, ਤੁਸੀਂ ਗਲਤ ਜਾਣਕਾਰੀ ਦੇ ਰਹੇ ਹੋ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਠੀਕ ਹੈ, ਅਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਵੀਡੀਓ ਦੇ ਅਗਲੀ ਵੀਡੀਓ ਵੀ ਕਾਹਦੀ, ਕਿਹੜੇ ਮੁੱਦੇ 'ਤੇ ਬਣਾਈਏ। ਨਹੀਂ, ਜਿਵੇਂ ਜਿਵੇਂ ਮੌਸਮ ਆ ਰਿਹਾ, ਮੈਂ ਉੱਦਾਂ ਉੱਦਾਂ ਦੀਆਂ ਵੀਡੀਓ ਆਪਣੀਆਂ ਬਣਾਉਣੀਆਂ ਸ਼ੁਰੂ ਕਰੂੰਗਾ, ਹੈ ਨਾ। ਅਤੇ ਇੱਕ ਗੱਲ ਹੋਰ, ਸਰ੍ਹੋਂ ਦਾ ਤੇਲ ਲਾਜ਼ਮੀ ਦਿਆ ਕਰੋ ਆਪਣੇ ਜਾਨਵਰਾਂ ਨੂੰ, ਕਿਉਂਕਿ ਸਰ੍ਹੋਂ ਦਾ ਤੇਲ ਠੰਡਾ ਹੁੰਦਾ ਅਤੇ ਜਿਵੇਂ ਕਿ ਕਰੀਜ਼ ਦਾ ਮੌਸਮ ਹੈਗਾ, ਉਹਨਾਂ ਲਈ ਵੀ ਬਹੁਤ ਵਧੀਆ ਗੁਣਕਾਰੀ ਚੀਜ਼ ਆ ਇਹ ਸਰ੍ਹੋਂ ਦਾ ਤੇਲ। ਅਤੇ ਆਪਾਂ ਕੱਲ੍ਹ ਦੀ ਵੀਡੀਓ ਹੋ ਸਕੇ ਇੱਕ ਦੋ ਦਿਨਾਂ ਬਾਅਦ ਮੈਂ ਉਹਨਾਂ ਦੀ ਕਰੀਜ ਦੀ ਦੂਜੀ ਵੀਡੀਓ ਵੀ ਪਾਊਂਗਾ। ਉਹ ਆਪਾਂ ਪਹਿਲਾਂ ਜਿਹੜੀ ਵੀਡੀਓ ਪਾਈ ਸੀ, ਉਹ ਕਰੀਜ ਦੇ ਦਾਣੇ ਵਾਲੀ ਸੀਗੀ, ਠੀਕ ਹੈ, ਕਿ ਜਦੋਂ ਕਰੀਜ ਦੇ ਵਿੱਚ ਆਪਣੇ ਪਰਿੰਦੇ ਹੁੰਦੇ ਆ ਤਾਂ ਕਿਹੜਾ ਕਿਹੜਾ ਦਾਣਾ ਪਾਉਣਾ ਆਪਾਂ ਮਿਕਸ ਕਰਕੇ। ਅਤੇ ਇਹਦੇ ਵਿੱਚ ਅਗਲੀ ਵੀਡੀਓ 'ਚ ਆਪਾਂ ਦੱਸਾਂਗੇ ਅਤੇ ਉਹਦੇ ਲਈ ਖਾਸ ਨੁਸਖਾ ਇੱਕ, ਜਿਨ੍ਹਾਂ ਦੇ ਕੋਲ ਪਰਿੰਦੇ ਜ਼ਿਆਦਾ ਨੇ, ਮਤਲਬ ਘੱਟੋ ਘੱਟ 20-25 ਪਰਿੰਦੇ ਨੇ, ਹੈ ਨਾ, ਮੰਨ ਕੇ ਚੱਲੋ 20-25 ਮੁਰਗੇ ਨੇਗੇ ਅਸੀਲ, ਜਿਨ੍ਹਾਂ ਕੋਲ ਵੱਡਾ ਫਾਰਮ ਹੈ, ਅਤੇ ਉਹਨਾਂ ਲਈ ਕੀ ਆਪਾਂ ਅਗਲੀ ਵੀਡੀਓ ਬਣਾਵਾਂਗੇ ਕਿਸ ਕਿਸ ਤਰ੍ਹਾਂ ਤਰੀਕਾ ਹੈਗਾ ਉਹ। ਅਤੇ ਜਿਵੇਂ ਅੱਜ ਦੀ ਵੀਡੀਓ 'ਚ ਤਰੀਕਾਕਾਰ ਦੱਸਿਆ, ਤੁਸੀਂ ਇੱਦਾਂ ਹੀ ਕਰਨਾ ਹੈਗਾ, ਠੀਕ ਹੈ, ਬਾਹਰ ਨਹੀਂ ਕਰਨਾ ਇਹ ਤੋਂ ਕੁਛ। ਪਹਿਲਾ ਨੁਸਖਾ ਹੈਗਾ ਹੋਮੋਪੈਥਿਕ ਦੀ ਦਵਾਈ, ਉਹ ਆਪਾਂ ਵੀਡੀਓ 'ਚ ਫੋਟੋ ਲਾ ਦਾਂਗੇ, ਠੀਕ ਹੈ। ਹੋਮੋਪੈਥਿਕ ਦਵਾਈ ਆਮ ਮੈਡੀਕਲ ਤੋਂ ਨਹੀਂ ਮਿਲਣੀ ਉਹ। ਅਤੇ ਅਗਲਾ ਨੁਸਖਾ ਹੈਗਾ, ਖੁੱਡਿਆਂ ਨੂੰ ਧੁੱਪ ਜ਼ਰੂਰ ਲਵਾਓ ਆਪਣਿਆਂ ਨੂੰ, ਕਿਉਂਕਿ ਖੁੱਡਿਆਂ ਦੇ ਵਿੱਚ ਹਿਊਮਸ ਬਣੀ ਹੋਈ ਆ, ਉਹਦਾ ਕਰਕੇ ਅਟੈਕ ਹੁੰਦਾ, ਹੀਟ ਸਟ੍ਰੋਕ ਆਉਂਦਾ ਹੈਗਾ ਅਤੇ ਤਾਂ ਕਰਕੇ ਆਪਣੇ ਪਰਿੰਦੇ ਮਰਦੇ ਨੇਗੇ। ਅਤੇ ਤੀਜਾ ਨੁਸਖਾ ਆਪਣਾ ਹੈਗਾ ਸਵਾਹ ਵਾਲਾ, ਰਾਖ ਜਿਹੜੀ ਹੁੰਦੀ ਆ ਉਹ ਆਪਣੇ ਖੁੱਡਿਆਂ ਦੇ ਵਿੱਚ ਜ਼ਰੂਰ ਸਿੱਟੋ, ਕਿਉਂਕਿ ਉਹ ਪਾਣੀ ਨੂੰ ਅਬਜ਼ੋਰਬ ਕਰ ਲੈਂਦੀ ਆ। ਅਤੇ ਵੀਡੀਓ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਅਤੇ ਆਪਣੇ ਨਵੇਂ ਸ਼ੌਂਕੀ ਭਰਾਵਾਂ ਨੂੰ ਜਿਨ੍ਹਾਂ ਨਾਲ ਇਹ ਹੋ ਰਿਹਾ, ਜਿਨ੍ਹਾਂ ਨੇ ਇਹ ਪਰਿੰਦੇ ਰੱਖੇ ਆ ਅਸੀਲ, ਅਤੇ ਉਹ ਜੇਕਰ ਚਾਹੁੰਦੇ ਨੇ ਵੀ ਉਹ ਉਹਨਾਂ ਦੇ ਵੀ ਪਰਿੰਦੇ ਨਾ ਮਰਨ, ਤਾਂ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਠੀਕ ਹੈ, ਤਾਂ ਜੋ ਅੱਗੇ ਕਿਸੇ ਹੋਰ ਦੇ ਵੀ ਪਰਿੰਦੇ ਜਿਹੜੇ ਨਵਾਂ ਨਵਾਂ ਸ਼ੌਂਕ ਕਰਨ ਲੱਗਿਆ, ਉਹਨਾਂ ਦਾ ਵੀ ਬਚਾਅ ਹੋ ਜੇ, ਠੀਕ ਹੈ, ਵੱਡਾ ਨੁਕਸਾਨ ਹੋਣ ਤੋਂ ਬਚਾਅ ਹੋ ਸਕੇ। ਅਤੇ ਅਗਲੀ ਵੀਡੀਓ ਆਪਾਂ ਇੱਕ ਦੋ ਦਿਨਾਂ ਬਾਅਦ ਪਾਵਾਂਗੇ, ਠੀਕ ਹੈ। ਅਤੇ ਚੈਨਲ ਨੂੰ ਕਰ ਲਿਓ Subscribe, ਅਤੇ ਵੀਡੀਓ ਜੇ ਵਧੀਆ ਲੱਗੀ ਹੋਵੇ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਮਿਲਦੇ ਆ ਅਗਲੀ ਵੀਡੀਓ 'ਚ।